ਦੋਸਤੋ, ਮੈਂ ਆਪਣੇ ਪੰਜਾਬ ਤੋਂ ਮੈਂ ਆ ਦੀਪਕ ਲਹਿਲ। ਅੱਜ ਰਾੜਾ ਸਾਹਿਬ ਦੇ ਨਾਲ ਲੱਗਦੇ ਪਿੰਡ KilaHans ਵਿੱਚ ਅੱਜ ਫ੍ਰੀ ਕੈਂਪ ਲਗਾਇਆ ਸਰਕਾਰ ਵੱਲੋਂ।
ਜੀ, ਪੰਜਾਬ ਸਰਕਾਰ ਦੁਆਰਾ ਜਿਹੜਾ ਹੈਗਾ ਇਹ ਆਯੁਸ਼ ਕੈਂਪਾਂ ਦੀ ਜਿਹੜੀ ਹੈਗੀ ਹੈ ਯੋਜਨਾ ਕੀਤੀ ਗਈ ਹੈਗੀ ਹੈ। ਇਸ ਦੇ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੰਦਰਾਂ ਆਯੁਸ਼ ਕੈਂਪਾਂ ਦਾ ਆਯੋਜਨ ਕੀਤਾ ਗਿਆ। ਉਹਨਾਂ ਦੀ ਲੜੀ ਦੇ ਵਿੱਚ ਅੱਜ ਡ- ਮਾਨਯੋਗ ਡਾਇਰੈਕਟਰ ਡਾਕਟਰ ਰਮਨ ਖੰਨਾ ਜੀ, ਆਯੁਰਵੇਦਾ ਪੰਜਾਬ ਜੀ ਨੇ ਅੱਜ ਇਸ ਕੈਂਪ ਦਾ ਉਦਘਾਟਨ ਕੀਤਾ। ਇਸ ਕੈਂਪ ਦੇ ਵਿੱਚ ਆਯੁਰਵੈਦਿਕ ਤੇ ਹੋਮਿਓਪੈਥਿਕ ਪੱਧਤੀ ਦੇ ਨਾਲ ਜਿਹੜਾ ਹੈਗਾ ਰੋਗੀਆਂ ਦੀ ਜਾਂਚ ਅਤੇ ਰੋਗੀਆਂ ਨੂੰ ਮੁਫਤ ਦਵਾਈਆਂ ਦਾ ਉਪਰਾਲਾ ਪੰਜਾਬ ਸਰਕਾਰ ਦੇ ਆਯੁਸ਼ ਵਿਭਾਗ ਦੁਆਰਾ ਕੀਤਾ ਗਿਆ ਹੈ। ਇਸ ਦੇ ਵਿੱਚ ਗ੍ਰਾਮ ਪੰਚਾਇਤ KilaHans ਜੀ ਵੱਲੋਂ ਸਾਨੂੰ ਵਿਸ਼ੇਸ਼
ਕਹਿੰਦਾ ਹੈ ਵੀ ਮੈਂ ਨਸ਼ਾ ਛੱਡਣਾ ਚਾਹੁੰਦਾ ਵਾਂ ਤੇ ਉਹਦੇ ਵਿੱਚ ਕੋਈ ਵਿਡਰਾਲ ਸਿੰਪਟਮਸ ਆਉਂਦੇ ਹੈ, ਤਾਂ ਉਹ ਵਿਡਰਾਲ ਸਿੰਪਟਮਸ ਨੂੰ ਅਸੀਂ ਬਿਮਾਰੀ ਦੇ ਲੱਛਣ ਮੰਨ ਕੇ ਦਵਾਈ ਸਿਲੈਕਟ ਕਰਦੇ ਹਾਂ।
ਹੂੰ ਹੂੰ ਹੂੰ
ਉਹਦੇ ਨਾਲ ਉਹਨੂੰ ਡੈਫੀਨੇਟਲੀ ਆਰਾਮ ਮਿਲਦਾ ਹੈਗਾ ਤੇ ਉਹ ਉਹਦੀ ਡੋਜ਼ ਘਟ ਜਾਂਦੀ ਹੈਗੀ ਐਲੋਪੈਥਿਕ ਜਿਹੜਾ ਜਾਂ ਜਾਂ ਕੋਈ ਹੋਰ ਨਸ਼ਾ ਉਹ ਕਰਦਾ ਹੈ, ਤਾਂ ਹੌਲੀ ਹੌਲੀ ਕਰਕੇ ਉਹ ਛੱਡੇਗਾ ਦਵਾਈ, ਨਾਲ ਹੋਮਿਓਪੈਥਿਕ ਦਵਾਈ ਲੈਂਦਾ ਰਹੇਗਾ ਤਾਂ ਉਹਦੇ ਲੱਛਣ ਬਚ ਜਾਣਗੇ।
ਹੂੰ ਹੂੰ ਉਹਦਾ ਕੀ ਹੈ ਇੱਥੇ?
ਮੈਂ ਮੇਰੇ ਵਾਈਫ ਸਰਪੰਚ ਹੈ ਜੀ ਮੈਂ।
ਅੱਛਾ ਜੀ, ਤੁਸੀਂ ਜਿੱਦਾਂ ਤੁਹਾਡੇ ਪਿੰਡ ਵਿੱਚ ਇਹ ਕੈਂਪ ਲੱਗਿਆ, ਕੀ ਕਹਿਣਾ ਚਾਹੋਗੇ ਵੀ ਕਿੰਨਾ ਕੁ ਫਾਇਦਾ ਹੋਇਆ ਲੋਕਾਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ?
ਹਾਂਜੀ। ਮੈਂ PunjabGovernment ਦਾ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਬੜੇ ਕੈਂਪ ਲਵਾਇਆ ਤੇ ਬਹੁਤ ਫਾਇਦਾ ਲਿਆ ਪਿੰਡ ਦੇ ਨੇ।
ਹੂੰ ਹੂੰ ਹੂੰ
ਸੌ ਡੇਢ ਸੌ ਕਰੀਬ ਮਰੀਜ਼ ਦਵਾਈ ਲੈ ਕੇ ਗਏ।
ਹੂੰ ਦਵਾਈ ਲੈ ਲਓ। ਚਾਹੁੰਦੇ ਹੋ ਵੀ ਇਦਾਂ ਦੇ ਕੈਂਪ ਜਿਹੜੇ ਲੱਗਦੇ ਰਹਿਣ?
ਹਾਂਜੀ, ਮੈਂ ਚਾਹੁੰਦਾ ਵੀ ਲੱਗਣਾ ਕੈਂਪ ਇੱਥੇ ਸਾਡੇ ਪਿੰਡ ਨੂੰ।
ਹਾਂਜੀ।